ਕੁਝ ਦਿਨ ਪਹਿਲਾਂ ਇੱਕ ਪ੍ਰਵਾਸੀ ਭਈਏ ਵੱਲੋਂ ਪੰਜ ਸਾਲ ਦੇ ਬੱਚੇ ਨੂੰ ਪਹਿਲਾਂ ਤਾਂ ਕਿਡਨੈਪ ਕੀਤਾ ਗਿਆ, ਫਿਰ ਉਸ ਬੱਚੇ ਦਾ ਰੇਪ ਕੀਤਾ ਤੇ ਉਸ ਤੋਂ ਬਾਅਦ ਉਸ ਬੱਚੇ ਨੂੰ ਇੰਨੀ ਕੁ ਜ਼ਿਆਦਾ ਦਰਦਨਾਕ ਮੌਤ ਦਿੱਤੀ ਗਈ ਕਿ ਪੁੱਛੋ ਹੀ ਕੁਝ ਨਾ। ਤੇ ਫਿਰ ਉਸ ਬੱਚੇ ਦਾ ਸਰੀਰ ਨਹਿਰ ਦੇ ਕੰਢੇ ਅਜਿਹੀ ਹਾਲਤ 'ਚ ਪਿਆ ਮਿਲਿਆ ਕਿ ਹਰ ਕਿਸੇ ਦਾ ਦੇਖ ਕੇ ਦਿਲ ਪਸੀਜ ਗਿਆ। ਇਸ ਘਟਨਾ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖਤਾ ਤੇ ਇਸ ਇਨਸੀਡੈਂਟ ਤੋਂ ਬਾਅਦ ਕਾਫੀ ਜ਼ਿਆਦਾ ਪੰਜਾਬੀਆਂ ਦੀ ਜ਼ਮੀਰ ਜਾਗੀ ਤੇ ਕਾਫੀ ਜ਼ਿਆਦਾ ਭਈਏ ਪੰਜਾਬ ਤੋਂ ਭਜਾਏ ਜਾ ਰਹੇ ਨੇ। ਗੱਲ ਤਾਂ ਇਹ ਹੈ ਕਿ ਆਪਣੀ ਪੰਜਾਬ ਪੁਲਿਸ ਸੁੱਤੀ ਪਈ ਆ। ਕਿਸੇ ਪੰਜਾਬੀ ਨੂੰ ਗੈਂਗਸਟਰ ਬਣਾ ਕੇ ਉਸ ਦਾ ਇਨਕਾਊਂਟਰ ਕਰਨਾ ਇਹਨਾਂ ਲਈ ਬਹੁਤ ਸੌਖਾ, ਪਰ ਅਜੇ ਤੱਕ ਇੱਕ ਭਈਆ ਤੱਕ ਨਹੀਂ ਫੜਿਆ ਗਿਆ ਇਹਨਾਂ ਤੋਂ। ਸੋ ਇਹਨਾਂ ਭਈਆਂ ਨੇ ਪੰਜਾਬ ਵਿੱਚ ਪਿਛਲੇ ਕੁਝ ਸਾਲਾਂ ਤੋਂ ਇੰਨਾ ਕੁ ਜ਼ਿਆਦਾ ਗੰਦ ਪਾਇਆ ਕਿ ਕੋਈ ਕਹਿਣ ਦੀ ਗੱਲ ਨਹੀਂ ਆ। ਜੇ ਆ ਪੰਜਾਬੀਆਂ ਨੇ ਇਹਨਾਂ ਲੋਕਾਂ ਨੂੰ ਪੰਜਾਬ ਦੇ ਵਿੱਚ ਮਜ਼ਦੂਰੀ ਕਰਨ ਤੇ ਰਹਿਣ ਲਈ ਥਾਂ ਦੇ ਦਿੱਤੀ ਆ, ਤਾਂ ਇਹਨਾਂ ਨੂੰ ਵੀ ਆਪਣੀਆਂ ਹੱਦਾਂ 'ਚ ਰਹਿਣਾ ਚਾਹੀਦਾ ਵਾ, ਪਰ ਇਹਨਾਂ ਨੇ ਤਾਂ ਆਪਦੀਆਂ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ ਨੇ। ਪਰ ਇਹ ਸੂਤ ਵੀ ਛਿੱਤਰ ਖਾ ਕੇ ਹੀ ਆਉਂਦੇ ਨੇ। ਸੋ ਮੁੱਕਦੀ ਗੱਲ ਇਹ ਆ ਕਿ ਇਹਨਾਂ ਬਥੇਰੀ ਐਸ਼ ਕੀਤੀ ਆ ਪੰਜਾਬ ਦੇ ਵਿੱਚ ਤੇ ਹੁਣ ਟਾਈਮ ਆ ਗਿਆ ਵਾ ਇਹਨਾਂ ਨੂੰ ਪੰਜਾਬ ਤੋਂ ਬਾਹਰ ਕੱਢਣ ਦਾ।